ਫਗਵਾੜਾ ਦੇ ਮੁਹੱਲਾ ਪ੍ਰੇਮਪੁਰਾ ਵਿਖੇ ਚੱਲ ਰਹੇ ਲੰਗਰ ਦੌਰਾਨ ਦੋ ਧਿਰਾਂ ਦਰਮਿਆਨ ਹੋਏ ਝਗੜੇ ਵਿੱਚ ਦੋਵਾਂ ਧਿਰਾਂ ਦੇ ਕੁੱਲ ਤਿੰਨ ਨੌਜਵਾਨਾਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਦੋਨਾਂ ਧਿਰਾਂ ਨੇ ਜਿੱਥੇ ਇੱਕ ਦੂਸਰੇ ਤੇ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ, ਉੱਥੇ ਹੀ ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਵੀ ਇਨਸਾਫ ਦੀ ਗੁਹਾਰ ਲਗਾਈ ਹੈ।
ਜਿੱਦਾਂ ਕਿ ਮੇਰੇ ਕੋਲ ਆਏ, ਅਸੀਂ ਲੰਗਰ ਲਾਇਆ ਹੋਇਆ ਸੀ ਅਤੇ ਉਹ ਆਏ ਅਤੇ ਮੈਨੂੰ ਆ ਕੇ ਕਹਿਣ ਲੱਗਾ ਮੇਰੇ ਕੋਲ ਆ, ਅਤੇ ਮੈਂ ਉਹਨੂੰ ਕਿਹਾ ਕਿ ਤੂੰ ਮੇਰੇ ਕੋਲ ਆ, ਅਤੇ ਉਹ ਇੰਨੇ 'ਚ ਆਪਣੇ ਫੋ ਦੋਸਤਾਂ ਨੂੰ ਫੋਨ ਲਾਉਣ ਲੱਗ ਪਿਆ, ਕਹਿੰਦਾ ਤੇਰੇ ਆਕੜ ਹੈ, ਇੱਦਾਂ ਉੱਦਾਂ ਤੇਰੀ ਭੰਨਣੀ ਆ।
ਹੂੰ ਹੂੰ
ਅਤੇ ਫਿਰ ਜਦੋਂ ਮੇਰੇ ਕੋਲ ਆਏ, ਉਹ ਮੈਨੂੰ ਮਾਰਨ ਲੱਗੇ, ਫਿਰ ਮੈਂ ਵੀ ਮੇਰਾ ਤਾਂ ਹੱਥ ਫਿਰ ਮੇਰਾ ਵੀ ਉੱਠਿਆ, ਥੱਲੇ ਇੱਟ ਉੱਟ ਸੀ, ਮੈਂ ਵੀ ਚੁੱਕ ਚੁੱਕ ਕੇ ਮਾਰੀਆਂ।
ਹੂੰ ਹੂੰ ਹੂੰ
ਫਿਰ ਉਹ ਘਰ ਘਰ ਆਏ, ਗੇਟ ਗੂਟ ਭੰਨੇ, ਖੰਡੇ ਖੁੰਡੇ ਮਾਰੇ ਗੇਟ 'ਤੇ, ਪਤਾ ਨਹੀਂ ਆਵਾਜ਼ ਵੀ ਆ ਰਹੀ ਸੀ, ਪ ਬੈਸਬੋਲ, ਪਤਾ ਨਹੀਂ ਕੀ ਕਿਰਪਾਨਾਂ ਕੁਰਪਾਨਾਂ ਸਾਰੇ ਕੁਝ ਮਾਰ ਕੇ ਗਏ ਆ ਘਰ ਦੇ ਬਾਹਰ।
ਹੂੰ ਅਤੇ ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਛੇ ਸੱਤ ਵਿਅਕਤੀ ਸੀ।
ਕਿਸ ਚੀਜ਼ ਨਾਲ ਹਮਲਾ ਕੀਤਾ?
ਆਪਣੇ ਨਾਲ ਕੜੇ ਨਾਲ, ਖੰਡੇ ਨਾਲ, ਕੜੇ ਅਤੇ ਖੰਡੇ ਨਾਲ।
ਹਾਂਜੀ। ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਅਤੇ ਉੱਥੇ ਕੈਮਰੇ ਲੱਗੇ ਹੋਏ ਆ ਅਤੇ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ। ਨਹੀਂ, ਮੈਂ ਕੀ ਤੁਸੀਂ ਤੁਹਾਡੇ ਨੌਲੇਜ 'ਚ ਨਹੀਂ ਹੈਗਾ ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ?
ਮੇਰੀ ਹੈ ਹਾਂਜੀ ਹਾਂਜੀ, ਮੇਰੇ ਕੋਲ ਜਿੱਥੇ ਲੜਾਈ ਹੋਈ ਨਾ ਉੱਥੇ ਕੈਮਰਾ
ਅਤੇ ਅਤੇ ਮਾਮਲੇ ਦੀ ਇਸ ਮਾਮਲੇ ਦੀ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਸ਼ਿਕਾਇਤ ਕੀਤੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਪੁਲਿਸ ਆਈ ਮੌਕੇ 'ਤੇ, ਘਰ ਆਈ। ਜਦੋਂ ਘਰ ਵਾਰਦਾਤ ਕਰ ਰਹੇ ਸੀ ਨਾ, ਉਦੋਂ ਪੁਲਿਸ ਨੂੰ ਫੋਨ ਲਾਇਆ ਅਤੇ ਉਦੋਂ ਪੁਲਿਸ ਆ ਗਈ ਸੀ।
ਸਰ, ਲੜਾਈ ਦਾ ਜਿਹੜਾ ਕਾਰਨ ਆ, ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਆ?
ਪੁਰਾਣੀ ਰੰਜਿਸ਼ ਕੁਛ ਨਹੀਂ, ਉੱਦਾਂ ਹੀ ਨਜਾਇਜ਼ ਹਵਾਬਾਜ਼ੀ ਆ ਅਤੇ ਉਹਦੇ ਕਾਰਨ ਇਹਨਾਂ ਨੇ ਮੇਰੇ ਉੱਤੇ ਹਮਲਾ ਕੀਤਾ।
ਹਾਂਜੀ। ਜਿਹੜਾ
ਮੇਰਾ ਨਾਮ ਜੀ ਚੰਦਨ ਘਈ ਹੈ ਜੀ।
ਚੰਦਨ ਘਈ ਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਆ ਤੁਸੀਂ?
ਮੈਨੂੰ ਜੀ ਮੈਂ ਜੀ ਪ੍ਰੇਮਪੁਰੇ ਸਾਡਾ ਮੁਹੱਲਾ ਜੀ ਅਤੇ ਅੱਠ ਨੰਬਰ ਗਲੀ, ਮੈਂ ਪੰਜ ਨੰਬਰ ਗਲੀ ਦੇ ਮੂਹਰੇ ਖੜ੍ਹਾ ਸੀਗਾ ਜੀ। ਲੰਗਰ ਲੱਗਾ ਪਿਆ ਜੀ, ਮੈਂ ਪਕੌੜੇ ਖਾ ਰਿਹਾ ਜੀ। ਇਹਨਾਂ ਨੇ ਜੀ ਚਾਰ ਪੰਜ ਜਣੇ ਵਿਅਕਤੀ ਆਏ ਜੀ ਆਪਣੇ ਕੋਲ ਅਤੇ ਇਹਨਾਂ ਨੇ ਮੇਰਾ ਗੁੱਟ ਫੜਿਆ ਜੀ। ਮੈਨੂੰ ਕਹਿੰਦੇ ਇੱਧਰ ਆ, ਤੇਰੇ ਨਾਲ ਗੱਲ ਕਰਨੀ ਜੀ। ਅਤੇ ਗੱਲ ਕਰਦੇ ਕਰਦੇ ਜੀ ਮੇਰੇ ਨਾ ਸਿਰ 'ਚ ਕੜੇ ਕੁੜੇ ਮਾਰਤੇ। ਮੇਰੇ ਭਰਾ ਹੋਣੀ ਆਏ ਸੀਗੇ ਜੀ ਅਤੇ ਭਰਾ ਹੋਣਾ ਦੇ ਵੀ ਸਿਰ 'ਚ ਕੜੇ ਕੁੜੇ ਮਾਰ ਦਿੱਤੇ ਜੀ।
ਤੁਹਾਡੇ ਭਰਾ ਦਾ ਨਾਂ ਕੀ ਹੈ ਜੀ?
ਦੀਪਕ ਘਈ ਜੀ।
ਦੀਪਕ ਜੀ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਪ੍ਰੇਮਪੁਰੇ ਅੱਠ ਨੰਬਰ ਗਲੀ 'ਚ ਰਹਿਣ ਵਾਲੇ ਹਾਂ ਜੀ।
ਅਤੇ ਇਹ ਲੜਾਈ ਜਿਨ੍ਹਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ, ਕਿਸ ਚੀਜ਼ ਨਾਲ ਹਮਲਾ ਕੀਤਾ ਅਤੇ ਕਿਹੜੇ ਕਿਹੜੇ ਕੋਈ ਵਿਅਕਤੀਆਂ ਦੇ ਨਾਮ ਵਗੈਰਾ ਹੈ?
ਅਤੇ ਉਹਨਾਂ ਤੋਂ ਜੀ ਜਿੱਦਾਂ ਵੈਪਨ ਵੈਪਨ ਵੀ ਸੀਗੇ ਜੀ ਅਤੇ ਤੇਜ਼ ਤੇਜ਼ ਹਥਿਆਰ ਦੇ ਖੰਡੇ ਖੁੰਡੇ, ਕਿਰਪਾਨਾਂ ਕਿਰਪੂਨਾਂ ਕਾਫੀਆਂ ਸੀਗੀਆਂ ਜੀ ਉਹਨਾਂ ਤੋਂ। ਸਾਡੇ ਜਿੱਦਾਂ ਬਾਲੇ ਬੂਲੇ, ਇੱਟਾਂ ਉੱਟਾਂ ਵੀ ਮਾਰੀਆਂ ਜੀ।
ਕੋਈ ਫਾਇਰ ਵਗੈਰਾ ਵੀ ਕੀਤਾ ਉਹਨਾਂ ਨੇ ਬਾਈਕ?
ਨਹੀਂ, ਫਾਇਰ ਵਗੈਰਾ ਨਹੀਂ ਜੀ ਕ- ਕਰਨ ਲੱਗੇ ਸੀਗੇ ਕਿ ਫਾਇਰ ਵਗੈਰਾ ਜੀ।
ਹਾਂਜੀ। ਕੋਈ ਨਾਮ ਵਗੈਰਾ ਹੈਗੇ ਭਾਅ ਜੀ ਉਹਨਾਂ ਦੇ?
ਨਾਮ ਜੀ, ਨਾਮ ਨਹੀਂ, ਪਿਊਸ਼ ਪੂਸ਼ ਕਰਕੇ ਪਤਾ ਨਹੀਂ ਕੀ ਸੀਗਾ ਨਾਮ।
ਹਾਂਜੀ। ਅਤੇ ਕੋਈ ਇਹ ਲੜਾਈ ਦਾ ਕਾਰਨ ਕੀ ਸਾਹਮਣੇ ਆਇਆ ਕੋਈ?
ਕਾਰਨ ਜੀ ਹੁਣ ਪਤਾ ਨਹੀਂ ਜੀ ਹੁਣ।
ਕੋਈ ਲੜਾਈ ਦਾ ਕਾਰਨ ਤਾਂ ਹੋਊਗਾ, ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਨਹੀਂ ਨਹੀਂ, ਪੁਰਾਣੀ ਰੰਜਿਸ਼ ਪਤਾ ਨਹੀਂ ਕੀ ਗੱਲ ਸੀ, ਸਾਨੂੰ ਤਾਂ ਪਤਾ ਨਹੀਂ ਜੀ। ਮੈਨੂੰ ਫੜ ਲਿਆ ਗੁੱਟ, ਕਹਿੰਦੇ ਤੇਰੇ ਨਾਲ ਗੱਲ ਕਰਨੀ ਜੀ, ਇੱਧਰ ਆਓ ਜੀ।
ਅਤੇ ਪਹਿਲੋਂ ਵੀ ਕੋਈ ਲੜਾਈ ਹੋਈ ਤੁਹਾਡੀ ਇਹਨਾਂ ਨਾਲ?
ਨਹੀਂ ਨਹੀਂ, ਪਹਿਲੋਂ ਕਦੀ ਨਹੀਂ ਹੋਈ ਜੀ ਲੜਾਈ ਜੀ।
ਜਿਹੜਾ ਸਿਵਲ ਹਸਪੀਟਲ 'ਚ ਆਏ ਆ।
ਮਾਮਲਾ ਕੋਈ ਨਹੀਂ, ਮੇਰੇ ਛੋਟੇ ਬ੍ਰਦਰ ਨੂੰ ਮਤਲਬ ਉਹ ਕੁੱਟਦੇ ਮਾਰਦੇ ਪਏ ਸੀ ਅਤੇ ਜੀ ਮਤਲਬ ਮੈਂ ਉਹਨਾਂ ਨੂੰ ਕਿਹਾ ਕਾਹਤੋਂ ਮਾਰਦੇ ਪਏ ਆ, ਉਹਨਾਂ ਨੇ ਗੱਲ ਕੁਛ ਨਹੀਂ ਕੀਤੀ, ਮੇਰੇ ਮਾਰਨ ਲੱਗ ਪਏ, ਮੇਰੀ ਪੱਗ ਦੀ ਬੇਅਦਬੀ ਕੀਤੀ ਉਹਨਾਂ ਨੇ। ਅਤੇ ਇਹ ਉਹ ਪਿੱਛੇ ਰਹਿੰਦੇ ਆਪਣੇ ਘਰ ਦੇ ਮਤਲਬ।
ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ।
ਅਤੇ ਲੜਾਈ ਦਾ ਕਾਰਨ ਕੀ ਸਾਹਮਣੇ?
ਲੜਾਈ ਦਾ ਕੋਈ ਕਾਰਨ ਨਹੀਂ, ਮੇਰੇ ਛੋਟੇ ਵੀਰ ਨੂੰ ਮਾਰਦੇ ਸੀ, ਆਪਾਂ ਉਹਨਾਂ ਨੂੰ ਕਹਿ ਦਿੱਤਾ ਆ ਅਤੇ ਨਾ ਮਾਰੋ, ਉਹ ਸਾਡੇ ਵੀ ਖੰਡੇ ਮਾਰਨ ਲੱਗ ਪਏ।
ਕਿਹੜੀ ਚੀਜ਼ ਨਾਲ ਤੁਹਾਡੇ ਦੇ ਉੱਪਰ ਹਮਲਾ ਕੀਤਾ ਉਹਨਾਂ ਨੇ?
ਖੰਡੇ ਮਾਰੇ, ਕਿਰਪਾਨਾਂ ਮਾਰੀਆਂ, ਮੇਰੇ ਪੱਗ ਦੀ ਬੇ ਮੇਰੀ ਪੱਗ ਦੀ ਬੇਅਦਬੀ ਕੀਤੀ ਉਹਨਾਂ ਨੇ।
ਅੱਛਾ ਜੀ।
ਹਾਂਜੀ, ਮੈਂ ਦੋ ਤਿੰਨ ਮਹੀਨਿਆਂ ਤੱਕ ਮੈਂ ਅੰਮ੍ਰਿਤ ਛਕ ਲੈਣਾ ਸੀ ਅਤੇ ਮੇਰੇ ਉਹਨਾਂ ਨੇ ਕੇਸ ਵੀ ਮਤਲਬ ਇੱਦਾਂ ਖਿੱਚੇ ਖੁੱਚੇ ਅਤੇ ਸਾਨੂੰ ਨਾਮ ਨਹੀਂ ਪਤਾ ਉਹਨਾਂ ਦਾ, ਨਾ ਸਾਨੂੰ ਜਾਣਦੇ ਆ। ਉਹ ਨਜਾਇਜ਼ ਮਾਰਨ ਲੱਗ ਪਏ।
ਤੇ ਪੁਲਿਸ ਦੇ ਧਿਆਨ 'ਚ ਲਿਆਂਦਾ ਮਾਮਲਾ ਇਹ?
ਹਾਂਜੀ ਹਾਂਜੀ, ਸਿਵਲ।
ਇਹ ਹੋਈ ਕਿੱਥੇ ਹੈ ਭਾਜੀ ਲੜਾਈ?
ਇਹ ਪੰਜ ਨੰਬਰ ਗਲੀ ਦੇ ਵਿੱਚ ਹੋਈ, ਪ੍ਰੇਮ ਪ੍ਰੇਮਪੁਰਾ ਪੰਜ ਨੰਬਰ ਗਲੀ ਦੇ ਵਿੱਚ।
ਹੈਂ ਜੀ? ਪੰਜ ਨੰਬਰ ਗਲੀ ਦੇ ਵਿੱਚ।
ਹਾਂਜੀ ਹਾਂਜੀ।
ਹਾਂ, ਆਪਣੇ ਕੋਲ ਇੱਥੇ ਤਿੰਨ ਪੇਸ਼ੈਂਟ ਆਏ ਸੀ ਪ੍ਰੇਮਪੁਰਾ ਤੋਂ। ਅ, ਇੱਕ ਪੇਸ਼ੈਂਟ ਦੀਪ ਸਿੰਘ ਨਾਮ ਹੈ, ਪ੍ਰੇਮ, ਪਾਰਸ ਔਰ ਚੰਦਨ। ਅ, ਹਾਲ ਹਾਲ ਹੀ ਦੀ ਘੜੀ ਤਿੰਨੋਂ ਸਟੇਬਲ ਹੈ। ਆਏ ਸੀ ਉਸ ਟਾਈਮ ਉਹਨਾਂ ਦੇ ਟਾਂਕੇ ਟੂੰਕੇ ਲਾਏ, ਫਿਰ ਉਹਨਾਂ ਨੂੰ ਪਰਚਾ ਕਰਕੇ ਬਾਏ ਹੈਂਡ ਦੇ ਦਿੱ- ਦੇ ਦਿੱਤਾ ਗਿਆ ਹੈ ਔਰ ਹੁਣ ਉਹ ਸਟੇਬਲ ਹੈ।
ਤੇ ਪੁਲਿਸ ਸੂਚਨਾ ਦੇ ਦਿੱਤੀ?
ਹਾਂ, ਪੁਲਿਸ ਸੂਚਨਾ ਦੇ ਦਿੱਤੀ ਗਈ ਹੈ।